ਆੜੂ ਤੇ ਅਲੂਚਾ ਇੱਕ ਇਹੋ ਜਿਹੇ ਫਲ ਨੇ ਜਿਹੜੇ ਸਾਡੇ ਕੋਲ ਤਕਰੀਬਨ ਮਈ ਦੇ ਵਿੱਚ ਆਉਂਦੇ ਨੇ, ਜਦੋਂ ਸਾਡੇ ਕੋਲੇ ਬਹੁਤ ਜ਼ਿਆਦਾ ਸਾਡੇ ਗਰਮੀ ਦਾ ਸਿਖਰ ਹੁੰਦਾ ਉਸ ਵੇਲੇ। ਤਾਂ ਉਸ ਵੇਲੇ ਕੀ ਹੁੰਦਾ ਕਿ ਜਦੋਂ ਗਰਮੀ ਦਾ ਸਿਖਰ ਹੁੰਦਾ ਤਾਂ ਸਾਡੀ ਜਿਹੜੀ ਜਿਹੜਾ ਸਰੀਰ ਹੈਗਾ ਉਹਨੂੰ ਬਹੁਤ ਜ਼ਿਆਦਾ ਉਹ 'ਤੇ ਸਟ੍ਰੈਸ ਆ ਜਾਂਦਾ ਗਰਮੀ ਦਾ। ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਕਹਿ ਲਓ ਕਿ ਨਿਊਟ੍ਰੀਸ਼ਨ ਦੀ ਲੋੜ ਹੁੰਦੀ ਹੈ, ਜੋ ਅੱਛੀ ਨਿਊਟ੍ਰੀਸ਼ਨ ਹੋਵੇ ਅਸੀਂ ਫਲਾਂ ਤੋਂ ਲੈ ਸਕਦੇ ਹਾਂ। ਦੂਜੀ ਗੱਲ ਇਹ ਹੈਗੀ ਹੈ ਕਿ ਇਹ ਜਿਹੜੇ ਫਲ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਪਾਣੀ ਦੇ ਨਾਲ ਭਰਪੂਰ ਹੁੰਦੇ ਨੇ। ਗਰਮੀਆਂ ਦੇ ਵਿੱਚ ਸਾਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਸਾਡੇ ਸਰੀਰ ਨੂੰ। ਜੇ ਅਸੀਂ ਕਹੀਏ ਆੜੂ ਨੇ, ਆਲੂ ਬੁਖਾਰਾ ਨੇ, ਇਹ ਇੱਕ ਇਹੋ ਜਿਹੀ ਕੈਟਾਗਰੀ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਵੀ ਕਾਫੀ ਜ਼ਿਆਦਾ ਹੁੰਦਾ ਅਤੇ ਸਾਡੇ ਹੋਰ ਖੁਰਾਕੀ ਤੱਤ ਵੀ ਬਹੁਤ ਜ਼ਿਆਦਾ ਹੁੰਦੇ ਜੋ ਸਾਨੂੰ ਗਰਮੀ 'ਚ ਬਚਾਉਣ ਦੇ ਵਿੱਚ ਮਦਦ ਕਰਦੇ ਨੇ।
ਆਪਾਂ ਸਭ ਤੋਂ ਪਹਿਲਾਂ ਆਲੂ ਬੁਖਾਰੇ ਦੀ ਗੱਲ ਕਰੀਏ।
ਹਾਂਜੀ, ਆਲੂ ਬੁਖਾਰਾ ਜਿਹੜਾ ਹੈਗਾ, ਦੇਖੋ ਅਸੀਂ ਆਲੂ ਬੁਖਾਰਾ ਕਹਿ ਲੈਂਦੇ ਹਾਂ, ਅਸਲ 'ਚ ਅਸੀਂ ਇਹਨੂੰ ਪੰਜਾਬੀ 'ਚ ਅਲੂਚਾ ਹੀ ਕਹਿੰਦੇ ਹਾਂ, ਹੈ ਨਾ। ਆਲੂ ਬੁਖਾਰਾ ਇੱਕ ਅਲੂਚੇ ਦੀ ਕਿਸਮ ਹੁੰਦੀ ਸੀ, ਇਸ ਕਰਕੇ ਇਹਦਾ ਨਾਮ ਆਲੂ ਬੁਖਾਰਾ ਪੈ ਗਿਆ, ਅਤੇ ਪਰ ਉਹ ਇੱਕ ਕਿਸਮ ਦਾ ਨਾਮ ਹੈਗਾ ਆਲੂ ਬੁਖਾਰਾ, ਵੈਸੇ ਅਸੀਂ ਇਹਨੂੰ ਅਲੂਚਾ ਹੀ ਕਹਿੰਦੇ ਹਾਂ। ਸੋ ਸਾਡੇ ਕੋਲ ਜੇ ਅਸੀਂ ਅਲੂ।